ਇਸ ਬਾਬਾ ਕਾਲਾ ਮਹਿਰ ਖੇਡ ਸਟੇਡੀਅਮ ਦੇ ਵਿੱਚ, ਜਿੱਥੇ ਕਿ ਵੱਡਾ ਇਕੱਠ ਜਿਹੜਾ ਇਸ ਟੂਰਨਾਮੈਂਟ ਨੂੰ ਦੇਖਣ ਵਾਸਤੇ ਆਇਆ ਹੋਇਆ। ਤੁਸੀਂ ਵੀ ਬਹੁਤ ਸਾਰੇ ਦਰਸ਼ਕ ਹੋ ਜਿਹੜੇ ਵੱਡੀ ਗਿਣਤੀ ਦੇ ਵਿੱਚ ਇਸ ਟੂਰਨਾਮੈਂਟ ਨੂੰ ਲਾਈਵ ਦੇਖ ਰਹੇ ਹੋ। ਕੁਝ ਦਰਸ਼ਕ ਵੀ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀਆਂ ਕੀ ਫੀਲਿੰਗਸ ਨੇ। ਬਾਈ, ਕਿਹੜੇ ਪਿੰਡ ਤੋਂ ਆਏ ਹੋ ਜੀ ਤੁਸੀਂ?
ਵੀਰੇ, ਢਿੱਲਵਾਂ ਤੋਂ ਜੀ।
ਅੱਛਾ ਜੀ, ਤੁਸੀਂ?
ਆਪਣਾ ਪਿੰਡ ਖੁੱਡੀ ਹੈ ਜੀ।
ਅੱਛਾ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਤੁਹਾਨੂੰ ਕਿਵੇਂ ਲੱਗਦਾ ਵੀ ਅੱਜ ਕਿਹੜੇ ਉਹ ਪਲੇਅਰ ਹੋਣਗੇ ਜਿਹੜੇ ਬੈਸਟ, ਯਾਨੀ ਉਹ ਹਾਰਲੇ ਡੇਵਿਡਸਨ ਜਿੱਤਣਗੇ?
ਪਹਿਲੇ ਤਾਂ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੇ ਸਾਨੂੰ ਮੱਝ ਦੇ ਵਿੱਚੋਂ ਐਂ ਲੱਗਦਾ ਵੀ ਅੰਬਾ ਸੁਰ ਸਿੰਘ ਵਾਲਾ ਅੱਜ ਹਾਰਲੇ ਦਾ ਜੇਤੂ ਹੋ ਸਕਦਾ।
ਤੁਹਾਨੂੰ ਕੀ ਲੱਗਦਾ ਜੀ?
ਸਾਨੂੰ ਜੀ ਹਰਿਆਣਾ ਦਾ ਜੀ। ਜੇ ਪ੍ਰੋਪਰ ਟੀਮ ਆ ਗਈ ਹਰਿਆਣੇ ਦੀ ਤਾਂ ਦੋਨੇ ਹਰਿਆਣੇ 'ਚ ਜਾਣਗੇ ਜੀ।
ਦੋਨੋਂ ਮੋਟਰਸਾਈਕਲ?
ਹਾਂਜੀ, ਹਾਂਜੀ, ਹਾਂ।
ਤੁਸੀਂ ਬਾਈ ਜੀ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਬਰਨਾਲੇ ਤੋਂ ਆਏ ਜੀ।
ਕਿਵੇਂ ਲੱਗਦਾ, ਕਿਹੜੀ ਟੀਮ ਹੋਊਗੀ, ਕਿਹੜੇ ਉਹ ਖਿਡਾਰੀ ਹੋਣਗੇ ਜਿਨ੍ਹਾਂ ਦਾ ਅੱਜ ਪ੍ਰਦਰਸ਼ਨ ਵਧੀਆ ਰਹੂਗਾ?
ਇੱਥੇ ਸ਼ੀਲੂ ਹੋਊਗਾ ਤੇ ਕਾਂਗੇ ਵਾਲਾ ਗੁਰਵਿੰਦਰ, ਜੱਗੂ ਹਾਕਮ ਵਾਲੀਆ ਤੇ ਹੋਰ ਵੀ ਮੰਨ ਲਓ ਸਾਰੇ ਪਲੇਅਰ ਆਉਣਗੇ ਇੱਥੇ ਤੇ ਸਾਰੇ ਵਧੀਆ ਪ੍ਰਦਰਸ਼ਨ ਕਰਨਗੇ।
ਤੇ ਜਿਹੜੇ ਉਹ ਮੋਟਰਸਾਈਕਲ ਹੈ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਹੈਗੀ ਹੈ ਵੀ ਉਹ ਕਿਹੜੇ ਹੋਣਗੇ ਜਾਂ ਕਿਹੋ ਜਿਹੇ ਮੋਟਰਸਾਈਕਲ ਆ ਜਿਹੜੇ ਉਹਨਾਂ ਨੇ ਅੱਜ ਖੇਡਣਾ ਜਿਨ੍ਹਾਂ ਵਾਸਤੇ?
ਇਹ ਹਾਰਲੇ ਮੋਟਰਸਾਈਕਲ ਦਿੱਤੇ ਜੀ। ਹਾਂਜੀ।
ਤੇ ਕਿਵੇਂ ਲੱਗਦਾ ਫਿਰ ਇੱਕ ਉਹ ਪਲੇਅਰ, ਜੇ ਮੈਂ ਤੁਹਾਨੂੰ ਇਹ ਪੁੱਛਾਂ ਵੀ ਇਹੋ ਜਿਹਾ ਕਿਹੜਾ ਜਾਫੀ ਹੈ ਜਿਹੜਾ ਤੁਹਾਡਾ ਪਸੰਦੀਦਾ, ਤੁਹਾਨੂੰ ਲੱਗਦਾ ਕਿ ਉਹ ਅੱਜ ਜਿੱਤ ਜਾਵੇ?
ਗੁਰਵਿੰਦਰ ਕਾਂਗੇ ਵਾਲਾ।
ਅੱਛਾ ਜੀ, ਤੇ ਰੇਡਰਾਂ ਦੇ ਵਿੱਚੋਂ?
ਰੇਡਰਾਂ ਦੇ ਵਿੱਚੋਂ ਤਾਂ ਕੋਈ ਪਤਾ ਨਹੀਂ ਲੱਗਦਾ ਜੀ ਕੌਣ ਲੈ ਗਿਆ।
ਤੁਹਾਨੂੰ ਕੀ ਲੱਗਦਾ?
ਰੇਡਰਾਂ ਦੇ ਵਿੱਚ ਤਾਂ ਤੁਹਾਨੂੰ ਦੱਸਿਆ ਹੀ ਆ ਮੈਂ ਕਾਂਗਰਵਾ, ਤੇ ਜਾਫੀਆਂ ਦੇ ਵਿੱਚੋਂ ਮੈਨੂੰ ਐਂ ਲੱਗਦਾ ਜੀ ਜੱਗੂ ਹਾਕਮ ਵਾਲੀਆ ਇਸ ਦੇ ਟਾਈਮ ਦੇ ਵਿੱਚ ਸਿਰਾ ਗਾ। ਉਹ ਬੁਲਟ ਦਾ ਐਤਕੀ ਜੇਤੂ ਆ, ਹਾਰਲੇ ਦਾ ਜੇਤੂ ਹੋ ਸਕਦਾ।
ਅੱਛਾ, ਇਕੱਠ ਕਿੰਨਾ ਕੁ? ਤੁਸੀਂ ਆਸੇ-ਪਾਸੇ ਘੁੰਮ ਫਿਰ ਕੇ ਆਏ ਹੋ?
ਇਕੱਠ ਬਹੁਤ ਜ਼ਿਆਦਾ ਨੇ ਅਜੇ।
ਅਸੀਂ ਨਹੀਂ ਗਏ ਜੀ ਅਸੀਂ, ਕਿਉਂਕਿ ਫਿਰ ਮੁੜ ਕੇ ਜਗ੍ਹਾ ਨਹੀਂ ਮਿਲਣੀ ਜੀ, ਇਕੱਠ ਹੀ ਬਾਹਲਾ।
ਹਾਂ, ਤੁਸੀਂ ਜਾ ਕੇ ਆਏ ਹੋ?
ਹਲੇ ਇਦੂੰ ਬਹੁਤ ਜ਼ਿਆਦਾ ਇਕੱਠ ਆ, ਬਾਹਰ ਵਾਲੇ ਲੋਕ ਤੁਰੇ ਫਿਰਦੇ ਆ, ਜਦੋਂ ਮੈਚ ਸਟਾਰਟ ਹੋ ਜਾਣਗੇ ਪੂਰਾ ਫੁੱਲ ਇਕੱਠ ਹੋ ਜਾਣਾ ਇੱਥੇ।
ਬਿਲਕੁਲ। ਤੇ ਰੋਟੀ ਪਾਣੀ ਛਕ ਲਿਆ ਸਾਰਾ?
ਸੁਬਹ ਹੀ ਖਾ ਕੇ ਆਏ ਜੀ।
ਹਾਂ, ਟਿਫਨ ਮੇਰੇ ਕੋਲ ਸੀਗਾ, ਖਾ ਲਿਆ। ਅਸੀਂ ਡਿਊਟੀ ਕਰਕੇ ਆਏ ਸੀ, 1 ਵਜੇ ਲੰਚ ਟਾਈਮ ਹੁੰਦਾ ਯਾਰ, ਖਾ ਕੇ ਰੋਟੀ ਇੱਧਰ ਹੀ ਆ ਗਏ ਸੀ।
ਅੱਛਾ, ਕੰਮ ਕੀ ਕਰਦੇ ਹੋ ਵੀਰੇ? ਕੀ ਕੰਮ ਕਰਦੇ ਹੋ?
ਕੰਮ ਵੈਲਡਿੰਗ ਦਾ ਜੀ। ਵੈਲਡਿੰਗ ਕਰਕੇ ਲੰਚ ਟਾਈਮ ਬਾਕਸ ਖਾ ਕੇ ਫੇਰ ਇੱਥੇ ਆ ਗਏ ਆ, ਸੀਟਾਂ ਮੱਲ ਕੇ ਬਹਿ ਗਏ ਆ।
ਤੇ ਉਧਰੋਂ ਫਿਰ ਛੁੱਟੀ ਲਈ ਆ ਆਪਣੇ ਕੰਮ ਤੋਂ?
ਛੁੱਟੀ, ਹਾਂਜੀ ਹਾਂਜੀ, ਛੁੱਟੀ ਲਈ ਆ।
ਹਮੇਸ਼ਾ ਛੁੱਟੀ ਲੈਂਦੇ ਹੋ ਜਾਂ ਅੱਜ ਹੀ ਲਈ ਹੈ?
ਨਹੀਂ, ਹਮੇਸ਼ਾ ਹੀ ਜਦੋਂ ਬਰਨਾਲੇ ਦੇ ਆਸੇ-ਪਾਸੇ ਟੂਰਨਾਮੈਂਟ ਹੁੰਦੇ, ਜਿਵੇਂ ਭਦੌੜ ਹੋ ਗਿਆ, ਸੈਣਾ ਹੋ ਗਿਆ, ਹਰੇਕ ਵਾਰ ਛੁੱਟੀ ਮਾਰ ਕੇ ਹੀ ਆਪਾਂ ਟੂਰਨਾਮੈਂਟ ਦੇਖਣ ਜਾਂਦੇ ਆ।
ਤੇ ਫਿਰ ਉਹ ਕੰਮ ਵਾਲੇ ਛੁੱਟੀ ਦੇ ਦਿੰਦੇ ਤੁਹਾਨੂੰ ਜਿਹੜੇ?
ਹਾਂਜੀ ਹਾਂਜੀ, ਜ਼ਰੂਰ ਦੇ ਦਿੰਦੇ ਛੁੱਟੀ ਸਾਨੂੰ। ਇਹ ਆਪ ਵੀ ਖੁਦ ਖੇਡਦੇ ਰਹੇ ਆ, ਛੋਟੀ ਵਜ਼ਨੀ ਖੇਡਦੇ ਰਹੇ ਆ, 32 31 ਕਿਲੋ ਖੇਡਦੇ ਰਹੇ ਆ, 52 ਕਿਲੋ ਖੇਡਦੇ ਰਹੇ ਆ ਖੁਦ ਵੀ।
ਚਲੋ, ਕਿਆ ਬਾਤ ਹੈ। ਸੋ ਹੁਣ ਦੇਖਦੇ ਹਾਂ ਹਨਾ ਫਿਰ ਵੀ ਤੁਹਾਡੀ ਗੈਸ ਹੈ ਜਿਹੜੀ, ਜਿਵੇਂ ਤੁਸੀਂ ਨਾਂ ਲੈ ਰਹੇ ਹੋ ਕਿ ਉਹੀ ਖਿਡਾਰੀ ਜਿੱਤਦੇ ਆ ਜਾਂ ਕੋਈ ਹੋਰ ਖਿਡਾਰੀ ਵੀ ਜਿਹੜੇ ਆ ਉਹ ਇਹਨਾਂ ਮੋਟਰਸਾਈਕਲਾਂ ਦੇ ਹੱਕਦਾਰ ਬਣਦੇ ਆ ਹਨਾ। ਬਹੁਤ ਬਹੁਤ ਸ਼ੁਕਰੀਆ ਵੀਰੇ ਗੱਲਬਾਤ ਕਰਨ ਲਈ, ਧੰਨਵਾਦ ਬਾਈ। ਸੋ ਦੋਸਤੋ, ਇਹ ਉਹ ਦਰਸ਼ਕ ਨੇ ਜਿਹੜੇ ਗੈਸ ਕਰ ਰਹੇ ਨੇ ਕਿ ਅੱਜ ਹਾਰਲੇ ਡੇਵਿਡਸਨ ਕਿਹੜੇ ਖਿਡਾਰੀ ਕੋਲੇ ਜਾਣੇ ਨੇ। ਹੁਣ ਗੈਸ ਤੁਸੀਂ ਵੀ ਕਰਨੀ ਆ, ਕਮੈਂਟ ਕਰ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ ਕਿ ਕਿਹੜੇ ਉਹ ਖਿਡਾਰੀ ਹੋਣਗੇ ਜਿਹੜੇ ਇਸ ਟੂਰਨਾਮੈਂਟ ਦੇ ਵਿੱਚੋਂ ਅੱਜ ਹਾਰਲੇ ਡੇਵਿਡਸਨ ਜਿੱਤ ਕੇ ਜਾਣਗੇ। ਸਾਡੇ ਨਾਲ ਜੁੜੇ ਰਹੋ ਔਰ ਇਸ ਟੂਰਨਾਮੈਂਟ ਨੂੰ ਲਾਈਵ ਦੇਖ ਰਹੋ। ਦਰਸ਼ਕਾਂ ਦਾ ਜਿਹੜਾ ਜੋਸ਼ ਹੈ ਉਹ ਦੇਖਣ ਵਾਲਾ ਬਣਦਾ। ਅੱਜ ਬੜੇ ਜੋਸ਼ ਦੇ ਵਿੱਚ ਨੇ ਦਰਸ਼ਕ ਤੇ ਤੁਹਾਨੂੰ ਇਸ ਟੂਰਨਾਮੈਂਟ ਦੇ ਨਾਲ ਜੋੜੀ ਰੱਖਾਂਗੇ।